ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ, ਨਾਲ ਚਨੌਨ ਦਾ ਦੁਪੱਟਾ ਆਏਗਾ, ਸੇਮ ਸੂਟ ਆਏਗਾ ਜੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਇਹ ਵਾਲੇ ਸੂਟ ਰਹਿਣਗੇ ਜੀ banarsi Brocade ਦੀ ਸ਼ਰਟ ਰਹੇਗੀ, ਨਾਲ ਬਾਟਮ ਰਹੇਗੀ ਕਰੇਪ ਦੀ, 2.5 ਮੀਟਰ ਦੀ ਕੱਟ ਹੈ। ਆਲ ਓਵਰ ਸੂਟ ਵੀ ਤੁਸੀਂ ਲੈ ਸਕਦੇ ਹੋ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਇਹ ਵਾਲੇ ਲਹਿੰਗੇ ਬਣੇ ਹੋਏ ਨੇ ਜੀ, 3 ਮੀਟਰ ਦਾ ਨਾਲ lehnga ਆਏਗਾ ਤੇ ਨਾਲ ਇਹਨਾਂ ਦੇ ਬਾਜ਼ੂ ਵਰਕ ਆਏਗਾ ਤੇ ਨਾਲ ਇਹਨਾਂ ਦੇ ਘੇਰੇ ਦੇ ਉੱਪਰ ਵਰਕ ਆਏਗਾ, ਨਾਲ ਚਨੌਨ ਦਾ ਦੁਪੱਟਾ ਰੱਖਿਆ ਹੋਇਆ ਜੀ। ਦੁਪੱਟੇ ਦੇ ਉੱਪਰ ਬਹੁਤ ਜ਼ਿਆਦਾ ਸੋਹਣੀ ਲੈਸ ਲੱਗੀ ਹੋਈ ਹੈ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ, ਘੇਰੇ ਦੇ ਉੱਪਰ ਵਰਕ ਆਏਗਾ, ਬਾਜ਼ੂ ਵਰਕ ਆਏਗਾ, ਬਾਟਮ ਵਰਕ ਆਏਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਆਏਗਾ। ਕਲਰ ਆਪਸ਼ਨ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਹੈ, ਜਿਵੇਂ ਦਾਜ ਵਰੀਆਂ ਦੇ ਵਿੱਚ ਤੁਸੀਂ ਇਹ ਸੂਟ ਰੱਖ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ, ਇਹਨਾਂ ਦੇ ਵੀ ਬਾਜ਼ੂ ਵਰਕ ਆਏਗਾ, ਨਾਲ ਇਹਨਾਂ ਦੇ ਬਾਟਮ ਵਰਕ ਆਏਗਾ, ਨਾਲ ਚਨੌਨ ਦਾ ਦੁਪੱਟਾ ਰਹੇਗਾ, ਲੈਸ ਲੱਗੀ ਹੋਈ ਹੈ ਦੁਪੱਟੇ ਦੇ ਉੱਪਰ। ਬਹੁਤ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਸੂਟ ਨੇ ਜੀ, ਪਾਰਟੀ ਵੇਅਰ ਕਲੈਕਸ਼ਨ ਰਹੇਗੀ। ਇਹ ਵਾਲੇ ਸੂਟ ਰਹਿਣਗੇ ਪਿਓਰ ਕਰੇਪ ਦੇ, ਪਰਲ ਵਰਕ ਦਾ ਕੰਮ ਕੀਤਾ ਹੋਇਆ, ਹੈਂਡ ਵਰਕ ਹੈ, ਨਾਲ ਇਹਨਾਂ ਦੇ ਫੋਰ ਸਾਈਡ ਦੁਪੱਟੇ ਦੇ ਉੱਪਰ ਵੀ ਪਰਲ ਵਰਕ ਹੈ, ਪੂਰੇ ਸ਼ਰਟ ਦੇ ਫਰੰਟ ਦੇ ਉੱਤੇ ਪਰਲ ਵਰਕ ਆਏਗਾ ਜੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿੰਦੀ ਆਪਣੇ ਹਰ ਇੱਕ ਸੂਟ ਦੇ ਉੱਪਰ। ਕਲਰ ਡਿਟੇਲ ਇਹਦੇ ਵਿੱਚ ਆਪਾਂ ਤੁਹਾਨੂੰ ਬਹੁਤ ਸਾਰੇ ਦਿੱਤੇ ਹੋਏ ਨੇ, ਕੋਈ ਵੀ ਕੈਮਰੇ ਦਾ ਇਫੈਕਟ ਨਹੀਂ ਆਏਗਾ, ਜੋ ਪਿਕ ਦੇ ਵਿੱਚ ਨਜ਼ਰ ਆ ਰਿਹਾ ਸੇਮ ਸੂਟ ਆਉਣਗੇ ਜੀ। ਤੇ ਆਪਣੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੇ ਐਡਰੈਸ ਪਹਿਲਾਂ ਹੀ ਜਿਹੜਾ ਮੈਂ ਨੰਬਰ ਦਿੱਤਾ ਹੁੰਦਾ ਉਸ 'ਤੇ ਕਰਨਾ ਹੁੰਦਾ। ਪਾਰਟੀ ਵੇਅਰ ਕਲੈਕਸ਼ਨ ਹੈ, ਜਲਦੀ ਤੋਂ ਜਲਦੀ ਆਡਰ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇ।